ਔਰ ਉਹਨਾਂ ਦੀ ਯਾਦ ਵਿੱਚ ਜਦੋਂ ਸਟੇਡੀਅਮ ਦੀ ਗੱਲ ਕੀਤੀ ਗਈ ਹੈ ਅ ਇਹਦਾ ਬਹੁਤ ਹੀ ਦੁੱਖ ਦਾ ਸਮਾਂ ਰਾਜਵੀਰ ਹੋਰਾਂ ਦਾ ਇਸ ਸੰਸਾਰ ਤੋਂ ਚਲੇ ਜਾਣਾ ਜਿਹੜਾ ਜਵੰਦਾ ਬਣ ਕੇ ਦੁਨੀਆ ਵਿੱਚ ਬਹੁਤ ਮਸ਼ਹੂਰ ਹੋ ਗਿਆ ਸੀ ਛੋਟੀ ਉਮਰ ਵਿੱਚ ਔਰ ਉਹਦਾ ਜਿੱਡਾ ਦੁੱਖ ਮਾਂ ਲਈ ਬੱਚਿਆਂ ਲਈ ਉਹਦੇ ਹਮਸਫਰ ਲਈ ਹੁੰਦਾ ਹੈ ਇਹਦਾ ਦੁੱਖ ਸਾਰੇ ਪੰਜਾਬੀ ਜਿੱਥੇ ਵੀ ਵਸਦੇ ਆ ਉਹਨਾਂ ਨੂੰ ਸਾਰਿਆਂ ਨੂੰ ਕਰੋੜਾਂ ਅਰਦਾਸਾਂ ਲੋਕਾਂ ਨੇ ਉਹਦੀ ਜ਼ਿੰਦਗੀ ਲਈ ਕੀਤੀਆਂ ਪ੍ਰਮਾਤਮਾ ਨੇ ਪਤਾ ਨਹੀਂ ਕਿਉਂ ਨਹੀਂ ਮਨਜ਼ੂਰ ਕੀਤੀ ਔਰ ਇਸ ਤੋਂ ਇਲਾਵਾ ਅੱਜ ਵੀ ਜਿਵੇਂ ਸਾਰਾ ਭਾਈਚਾਰਾ ਪਹਿਲੀ ਵਾਰ ਐਡੀ ਜਿਹੜੀ ਸਾਰੀ ਇੰਡਸਟਰੀ ਕਲਾਕਾਰਾਂ ਦੀ ਉਹਦੇ ਨਾਲ ਆ ਕੇ ਖੜੀ ਹੈ ਪੰਜਾਬ ਦੇ ਲੋਕ ਖੜੇ ਹੈ ਔਰ ਪੰਜਾਬ ਸਰਕਾਰ ਵੱਲੋਂ ਸਰਦਾਰ ਭਗਵੰਤ ਸਿੰਘ ਮਾਨ ਆ ਕੇ ਵੀ ਗਏ ਸਨ ਔਰ ਉਨ੍ਹਾਂ ਦੀ ਯਾਦ ਵਿੱਚ ਸਟੇਡੀਅਮ ਦੀ ਗੱਲ ਕੀਤੀ ਗਈ ਹੈ ਔਰ ਹੋਰ ਵੀ ਜੋ ਪਿੰਡ ਦੀਆਂ ਮੰਗਾਂ ਜਿਵੇਂ ਜਿਵੇਂ ਦੱਸਦੇ ਰਹਿਣਗੇ ਉਸ ਤਰ੍ਹਾਂ ਸੀ ਪੰਜਾਬ ਸਰਕਾਰ ਵੱਲੋਂ